Hello my dear students, welcome back to my channel. ਬੇਟਾ, ਅੱਜ ਅਸੀਂ ਜਿਹੜਾ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ, ਉਹ ਹੈਗਾ ਗੁਣਨਖੰਡ ਰੁੱਖ, ਮਤਲਬ FACTOR TREE। ਗੁਣਨਖੰਡ ਰੁੱਖ ਅਭਾਜ ਸੰਖਿਆਵਾਂ, ਸੌਰੀ, ਭਾਜ ਸੰਖਿਆਵਾਂ ਦੇ ਅਭਾਜ ਗੁਣਨਖੰਡ ਬਣਾਉਣ ਦੀ ਬਹੁਤ ਹੀ ਇੰਟਰਸਟਿੰਗ ਵਿਧੀ ਹੈ। ਯਾਨੀ ਕਿ ਜੇ ਅਸੀਂ ਕੰਪੋਜ਼ਿਟ ਨੰਬਰਸ ਦੇ ਪ੍ਰਾਈਮ ਫੈਕਟਰਸ ਬਣਾਉਣੇ ਹੋਣ, ਤਾਂ ਅਸੀਂ ਉਹਨਾਂ ਨੂੰ FACTOR TREE ਰਾਹੀਂ ਬਹੁਤ ਹੀ ਵਧੀਆ, ਮਤਲਬ ਇੰਟਰਸਟਿੰਗ ਤਰੀਕੇ ਨਾਲ ਬਣਾ ਸਕਦੇ ਹਾਂ। ਪਰ ਕਈ ਸਟੂਡੈਂਟਸ ਨੂੰ ਡਾਊਟ ਹੁੰਦਾ ਹੈ ਕਿ ਅਸੀਂ ਕਿਸੇ ਵੀ ਸੰਖਿਆ ਦਾ ਜਿਹੜਾ ਗੁਣਨਖੰਡ ਰੁੱਖ ਹੈ, ਉਹ ਇੱਕ ਹੀ ਤਰੀਕੇ ਨਾਲ ਬਣਾ ਸਕਦੇ ਹਾਂ, ਬਟ ਅਜਿਹਾ ਨਹੀਂ ਹੈਗਾ। ਅਸੀਂ ਇੱਕ ਸੰਖਿਆ ਦੇ ਇੱਕ ਤੋਂ ਜ਼ਿਆਦਾ ਤਰੀਕਿਆਂ ਨਾਲ ਵੀ ਗੁਣਨਖੰਡ ਰੁੱਖ ਬਣਾ ਸਕਦੇ ਹਾਂ ਔਰ ਲਾਸਟ ਤੇ ਆਨਸਰ ਸੇਮ ਹੀ ਆਉਂਦਾ ਹੈ। ਤਾਂ ਅੱਜ ਅਸੀਂ ਤੁਹਾਡਾ ਇਹੀ ਡਾਊਟ Clear ਕਰਦੇ ਹਾਂ। ਤਾਂ ਆਪਾਂ ਸਟਾਰਟ ਕਰਦੇ ਹਾਂ। ਮੈਂ ਇੱਕ ਨੰਬਰ ਲਿਆ ਹੈਗਾ ਚੌਵੀ। ਅਸੀਂ ਚੌਵੀ ਦੇ ਗੁਣਨਖੰਡ ਰੁੱਖ ਅਲੱਗ-ਅਲੱਗ ਤਰੀਕਿਆਂ ਨਾਲ ਬਣਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਅਸੀਂ ਚੌਵੀ ਦੇ ਦੋ ਗੁਣਨਖੰਡ ਬਣਾਉਂਦੇ ਹਾਂ, ਦੋ, ਬਾਰਾਂ। ਹੁਣ ਦੋ ਅਭਾਜ ਸੰਖਿਆ, ਇਹਨੂੰ ਅਸੀਂ ਅੱਗੇ ਨਹੀਂ ਲਿਖ ਸਕਦੇ, ਹੋਰ ਨਹੀਂ ਤੋੜ ਸਕਦੇ, ਤਾਂ ਬਾਰਾਂ ਨੂੰ ਅਸੀਂ ਲਿਖਾਂਗੇ ਦੋ ਔਰ ਛੇ। ਦੋ ਤੇ ਛੇ ਦੀ ਗੁਣਾ ਬਾਰਾਂ ਹੁੰਦੀ ਹੈ। ਨੈਕਸਟ, ਦੋ ਅਭਾਜ ਸੰਖਿਆ, ਇਸ ਤੋਂ ਬਾਅਦ ਛੇ ਦੇ ਦੋ ਗੁਣਨਖੰਡ ਬਣਾ ਦਿਓ, ਦੋ ਔਰ ਤਿੰਨ। ਤਾਂ ਅਸੀਂ ਚੌਵੀ ਨੂੰ ਲਿਖ ਸਕਦੇ ਹਾਂ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਨੈਕਸਟ, ਹੁਣ ਅਸੀਂ ਕਰਾਂਗੇ ਚੌਵੀ ਨੂੰ ਅਸੀਂ ਤਿੰਨ ਤੇ ਅੱਠ ਦੀ ਗੁਣਾ ਦੇ ਰੂਪ 'ਚ ਵੀ ਲਿਖ ਸਕਦੇ ਹਾਂ। ਯਾਨੀ ਕਿ ਅਸੀਂ ਚੌਵੀ ਦੇ ਦੋ ਫੈਕਟਰ ਬਣਾ ਲਏ, ਤਿੰਨ ਤੇ ਅੱਠ। ਤਿੰਨ ਅਭਾਜ ਸੰਖਿਆ, ਇਹਦੇ ਅਸੀਂ ਅੱਗੇ ਹੋਰ ਗੁਣਨਖੰਡ ਨਹੀਂ ਬਣਾ ਸਕਦੇ। ਅੱਠ ਦੇ ਗੁਣਨਖੰਡ ਬਣਾਓ, ਦੋ ਗੁਣਾ ਚਾਰ। ਨੈਕਸਟ, ਚਾਰ ਨੂੰ ਅਸੀਂ ਲਿਖ ਸਕਦੇ ਹਾਂ ਦੋ ਗੁਣਾ ਦੋ। ਹੁਣ ਫਿਰ ਅਸੀਂ ਚੌਵੀ ਦੇ ਗੁਣਨਖੰਡ ਲਿਖਦੇ ਹਾਂ, ਤਿੰਨ ਗੁਣਾ ਦੋ ਗੁਣਾ ਦੋ ਗੁਣਾ ਦੋ। ਤੀਸਰਾ ਮੈਥਡ ਦੇਖਦੇ ਹਾਂ। ਚੌਵੀ ਨੂੰ ਹੁਣ ਮੈਂ ਲਿਖਦੀ ਹੈਗੀ ਹਾਂ ਚਾਰ ਗੁਣਾ ਛੇ। ਚਾਰ ਤੇ ਛੇ ਗੁਣਨਖੰਡ ਬਣਾ ਲਏ। ਚਾਰ ਦੇ ਗੁਣਨਖੰਡ ਹੁੰਦੇ ਆ ਦੋ ਗੁਣਾ ਦੋ ਔਰ ਛੇ ਨੂੰ ਅਸੀਂ ਲਿਖ ਸਕਦੇ ਹਾਂ ਦੋ ਗੁਣਾ ਤਿੰਨ। ਹੁਣ ਫਿਰ ਅਸੀਂ ਚੌਵੀ ਦੇ ਗੁਣਨਖੰਡ ਲਿਖਦੇ ਹਾਂ, ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਤਾਂ ਅਸੀਂ ਦੇਖਦੇ ਹਾਂ ਹਰ ਵਾਰ ਦੋ ਦੀ ਘਾਤ ਤਿੰਨ ਗੁਣਾ ਤਿੰਨ ਦੀ ਘਾਤ ਇੱਕ ਆਈ ਹੈਗੀ ਹੈ ਸਾਡੇ ਕੋਲੇ, ਸੌਰੀ। ਤਾਂ ਇਸ ਤਰ੍ਹਾਂ ਅਸੀਂ ਬੜੇ ਸੌਖੇ ਤਰੀਕੇ ਨਾਲ ਇਹ ਦੇਖਿਆ ਕਿ ਅਸੀਂ ਇੱਕ ਸੰਖਿਆ ਦੇ ਇੱਕ ਤੋਂ ਜ਼ਿਆਦਾ ਤਰੀਕਿਆਂ ਨਾਲ ਵੀ ਗੁਣਨਖੰਡ ਰੁੱਖ ਬਣਾ ਸਕਦੇ ਹਾਂ। Thank you.